बोले पिंजरे का तोता राम, हरे राम राधे श्याम सिया राम रे। रहा था ये आपके शहर पठानकोट सिटी का जाना पहचाना भारत प्रसिद्ध नंबर वन महाजन बैंड। और दोस्तों, हमारा वही पुराना ऑफिस डिस्ट्रिक्ट पठानकोट सिटी। लीजिए, मुद्रा कोशिश करते हुए सजा दो घर को गुलशन का, अवध में राम आए हैं, मेरे श्री राम आए हैं।
ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਭਗਵਾਨ ਰਾਮ ਜੀ ਦੇ ਜਨਮ ਦਿਨ ਤੇ, ਰਾਮਨੌਮੀ ਉਤਸਵ ਤੇ ਕਰੋੜਾਂ ਅਰਬਾਂ ਖਰਬਾਂ ਵਧਾਈ ਦਿੰਦਾ ਹਾਂ ਔਰ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਇਹ ਤਿਉਹਾਰ ਜਿੰਨੇ ਵੀ ਭਗਵਾਨ ਦੇ ਆਉਂਦੇ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਤਿਉਹਾਰ ਮਨਾਉਣੇ ਚਾਹੀਦੇ ਨੇ। ਰਾਮ ਨਾਮ ਨੇ ਵੇ ਵੀ ਤਾਰੇ, ਜੋ ਤੇ ਅਧਰਮੀ ਅਧਮ ਤਿਆਰੇ, ਕਪਟੀ ਕੁਟਲੀ ਕੁਕਰਮੀ ਅਨੇਕ, ਤਰ ਗਏ ਰਾਮ ਨਾਮ ਲੇਕ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੀ ਸਰ, ਸਰ ਅੱਜ ਜਿਹੜਾ ਰਾਮਨਵਮੀ ਦੇ ਸ਼ੋਭਾ ਯਾਤਰਾ ਸੰਬੰਧ ਵਿੱਚ ਜਿਹੜਾ ਲੰਗਰ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ?
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਰਾਮਨੌਮੀ ਦੀ ਬਹੁਤ-ਬਹੁਤ ਵਧਾਈ ਹੋਏ। ਅੱਜ ਸ਼ਿਵ ਭੂਮੀ ਦੇ ਪਰਿਵਾਰ ਵੱਲੋਂ, ਜਿਹੜੀ ਸ਼ਿਵ ਭੂਮੀ ਸੁਸਾਇਟੀ ਹੈ, ਉਹਨਾਂ ਵੱਲੋਂ ਅੱਜ ਇਹੀ ਲੰਗਰ ਲਗਾਇਆ ਗਿਆ। ਜਿਹੜੀ ਰਾਮਨੌਮੀ ਦੀ ਕਮੇਟੀ ਵੱਲੋਂ ਜਿਹੜਾ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਉਹਦੇ ਉਪਲਕਸ਼ ਦੇ ਵਿੱਚ ਅਸੀਂ ਸ਼ਿਵ ਭੂਮੀ ਵੱਲੋਂ ਇੱਥੇ ਲੰਗਰ ਲਗਾਇਆ ਨਿਊਟਰੀ ਕੁਲਚੇ ਦਾ, ਔਰ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਹੈ। ਸਾਰੀ ਸੰਗਤ ਨੇ ਲਈ ਅੱਜ ਫੇਰ ਮਾਹੌਲ ਰਾਮਮਈ ਹੋਏ ਦਾ ਗੁਰਦਾਸਪੁਰ, ਔਰ ਗੁਰਦਾਸਪੁਰ 'ਚ ਪ੍ਰਭੂ ਸ਼੍ਰੀ ਰਾਮ ਜੀ ਦੀ ਬੜੀ ਕਿਰਪਾ ਹੈ ਕਿ ਕੁਛ ਨਾ ਕੁਛ ਸਮੇਂ ਬਾਅਦ ਕੋਈ ਨਾ ਕੋਈ ਕੋਈ ਰਾਮ ਜੀ ਦਾ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਰਹਿੰਦਾ ਹੈ। ਇਸ ਮੰਥ ਹੀ ਤਿੰਨ ਚਾਰ ਪ੍ਰੋਗਰਾਮ ਹੈ, ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਾਂਗਾ ਕਿ ਜਿੰਨੇ ਵੀ ਇਸ ਧਾਰਮਿਕ ਸਮਾਗਮ ਹੋ ਰਹੇ ਆ, ਇਹ 'ਚ ਵੱਧ ਤੋਂ ਵੱਧ ਜਿਹੜਾ ਹਿੱਸਾ ਲਿੱਤਾ ਜਾਵੇ। ਜੈ ਸ਼੍ਰੀ ਰਾਮ।
ਜੀ ਸਰ, ਸਰ ਕੱਲ ਰਾਮਨਵਮੀ ਹੈ, ਰਾਮਨਵਮੀ ਦੇ ਸੰਬੰਧ ਵਿੱਚ ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜਾ ਹੈ ਉਹ ਲੰਗਰ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਰਾਮਨੌਮੀ ਦੀ ਜਿਹੜੀ ਲੱਖ ਲੱਖ ਵਧਾਈ ਹੈ ਸਾਡੀ ਸੰਸਥਾ ਵੱਲੋਂ। ਜਿੱਦਾਂ ਕਿ ਹਮੇਸ਼ਾ ਤੋਂ ਹੀ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਕੋਈ ਵੀ ਸ਼ੋਭਾ ਯਾਤਰਾ ਹੁੰਦੀ ਹੈ, ਉਹਦਾ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਸ਼ਾਦ ਦੇ ਤੌਰ ਤੇ ਆਪਾਂ ਸਵਾਗਤ ਕਰਨੇ ਆ। ਅੱਜ ਵੀ ਸਾਡੀ ਸੰਸਥਾ ਵੱਲੋਂ ਲੱਸੀ ਹੈ, ਰੂਹ ਅਫਜ਼ਾ ਤੇ ਜਲ ਜੀਰਾ, ਇਹ ਤਿੰਨਾਂ ਦਾ ਜਿਹੜਾ ਪ੍ਰਸ਼ਾਦ ਜਿਹੜਾ ਵਾ ਵਿਤਰਿਤ ਕੀਤਾ ਜਾਏਗਾ।
ਉਹਦੇ ਵਾਸਤੇ ਅੱਜ ਸਾਡੇ ਸਾਰੇ ਮੈਂਬਰ ਇੱਥੇ ਵੀਹ ਤੋਂ ਪੱਚੀ ਮੈਂਬਰ ਸਾਰੇ ਇੱਥੇ ਖੜੇ ਆ ਔਰ ਸੇਵਾ ਵਾਸਤੇ ਖੜੇ ਆ। ਸਾਡੀ ਸ਼ਾਖਾ ਹਮੇਸ਼ਾ ਤੋਂ ਹੀ ਇਹ ਸੇਵਾ ਦੇ ਕੰਮਾਂ ਵਿੱਚ ਅਗਰਣੀ ਰਹਿੰਦੀ ਹੈ। ਦੁਬਾਰਾ ਤੋਂ ਅਸੀਂ ਆਪਣੀ ਸ਼ਾਖਾ ਵੱਲੋਂ, ਸਾਰੇ ਮੈਂਬਰਾਂ ਵੱਲੋਂ, ਸਾਰੇ ਨਗਰ ਨਿਵਾਸੀਆਂ ਨੂੰ ਰਾਮਨੌਮੀ ਦੀ ਆਪਾਂ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਲੋਕਾਂ ਨੂੰ ਇਹੋ ਹੀ ਬੇਨਤੀ ਹੈ ਕਿ ਜਿਹੜੀ ਜਿਹੜੀ ਸੰਗਤ ਆ ਰਹੀ ਹੈ, ਉਹ ਸਾਰਾ ਜਲ ਪ੍ਰਸ਼ਾਦ ਦਾ ਜਿਹੜਾ ਲਾਭ ਲਏ ਤੇ ਫਾਇਦਾ ਉਠਾਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੀ ਸਰ ਸਰ ਅੱਜ ਰਾਮਨਵਮੀ ਦੇ ਸੰਬੰਧ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੈ ਸ਼੍ਰੀ ਰਾਮ। ਅੱਜ ਰਾਮਨੌਮੀ ਉਤਸਵ ਜਿਹੜੀ ਕਮੇਟੀ ਹੈ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜੀ ਹੈ ਰਾਮ ਭਗਵਾਨ ਜੀ ਦੀ ਰਾਮਨੌਮੀ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਔਰ ਅਸੀਂ ਇਹ ਰਾਮਨੌਮੀ ਦਾ ਤਿਉਹਾਰ ਪੂਰੇ ਭਾਰਤ ਵਰਸ਼ 'ਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਕਿਉਂਕਿ ਭਗਵਾਨ ਰਾਮ ਜੀ ਦਾ ਜਨਮ ਦਿਨ ਜਿਹੜਾ ਅਸੀਂ ਇਸ ਰੂਪ ਵਿੱਚ ਮਨਾਉਂਦੇ ਹਾਂ, ਰਾਮਨੌਮੀ ਦੀ ਸ਼ੋਭਾ ਯਾਤਰਾ ਕੇ ਆਪਾਂ ਰਾਮ ਜੀ ਦਾ ਜਨਮ ਦਿਨ ਮਨਾਉਂਦੇ ਹਾਂ। ਔਰ ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਜਿਹੜੀ ਇਹ ਹਮੇਸ਼ਾ ਹੀ ਬੜੀ ਭਵਯ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਔਰ ਰਾਮ ਭਗਵਾਨ ਜੀ ਦਾ ਗੁਣਗਾਨ ਕਰਦੇ ਹੋਏ, ਇਹਨਾਂ ਦੇ ਭਗਣ ਇਹਨਾਂ ਦੇ ਭਜਨ ਗਾਉਂਦੇ ਹੋਏ ਅੱਜ ਸਾਡੇ ਵਿੱਚ ਪੰਡੋਰੀ ਧਾਮ ਦੇ ਮਹਾਰਾਜ ਮਹਾਰਾਜ ਵੀ ਪਹੁੰਚੇ ਨੇ। ਉਹਨਾਂ ਦੀ ਛਤਰ ਛਾਇਆ ਹੇਠ ਜਿਹੜੀ ਇਹ ਸ਼ੋਭਾ ਯਾਤਰਾ ਵਾ। ਔਰ ਬੜੇ ਖੁਸ਼ ਨਸੀਬ ਆਪਾਂ ਗੁਰਦਾਸਪੁਰ ਸ਼ਹਿਰ ਵਾਲੇ ਕਿ ਇੱਥੇ ਇਹੋ ਜਿਹੇ ਮਹਾਂਪੁਰਸ਼ਾਂ ਦੇ ਜਿਹੜੇ ਚਰਨ ਪੈਂਦੇ ਆ। ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਸਨਾਤਨ ਧਰਮ ਦੀ ਜਿਹੜੀ ਇਸ ਵੇਲੇ ਆ ਬੜੀ ਕਿਰਪਾ ਭਗਵਾਨ ਰਾਮ ਜੀ ਦੀ ਕਿ ਦਿਨ ਬ ਦਿਨ ਇਹ ਚੜ੍ਹਦੀਆਂ ਕਲਾ ਜਾ ਰਹੇ ਆ। ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਭਗਵਾਨ ਰਾਮ ਜੀ ਦਾ ਨਾਂ ਜੁਗੋ ਜੁਗੋ ਅਟਲ, ਜੋ ਪਹਿਲਾਂ ਵੀ ਆਦਿ ਤੋਂ ਆਦਿ ਅੰਤ ਤੱਕ ਜਿਹੜਾ ਚੱਲ ਰਿਹਾ, ਇਹਨਾਂ ਨੂੰ ਆਪਾਂ ਇਹਨਾਂ ਦਾ ਨਾਮ ਤੇ ਹਮੇਸ਼ਾ ਆਸਰੇ ਨਾਲ ਆਪਾਂ ਜੀਵਨ ਆਪਣਾ ਅੱਗੇ ਕਰਦੇ ਹਾਂ। ਪਰ ਮੈਂ ਪ੍ਰਭੂ ਰਾਮ ਜੀ ਦੇ ਅੱਗੇ ਆਸ਼ੀਰ ਉਹਨਾਂ ਦੇ ਅੱਗੇ ਇਹੀ ਪ੍ਰਾਰਥਨਾ ਕਰਦਾ ਕਿ ਜਿਹੜੀ ਰਾਮ ਨਾਮ ਕਮੇਟੀ ਜਿਹੜੀ ਹੈ, ਇਹਨਾਂ ਨੂੰ ਇਸੇ ਤਰ੍ਹਾਂ ਹੀ ਤੰਦਰੁਸਤੀ ਦਿਓ ਔਰ ਇਹ ਸ਼ੋਭਾ ਯਾਤਰਾ ਜਿਹੜੀ ਹਰ ਸਾਲ ਕੱਢਦੇ ਨੇ, ਇਹਨਾਂ ਨੂੰ ਇਸੇ ਤਰ੍ਹਾਂ ਹੀ ਤੰਦਰੁਸਤੀ ਬਖਸ਼ਿਓ ਤੇ ਰਾਮ ਭਗਵਾਨ ਜੀ ਦਾ ਨਾਮ ਜੋ ਇੱਦਾਂ ਹੀ ਅੱਗੇ ਚੱਲਦੇ ਰਹਿਣ। ਤੇ ਸ਼ਹਿਰ ਵਾਸ ਮੈਂ ਪੂਰੇ ਸ਼ਹਿਰ ਵਾਸੀਆਂ ਵੱਲੋਂ, ਪੰਜਾਬ ਵਾਸੀਆਂ ਵੱਲੋਂ ਇਸ ਸ਼ੋਭਾ ਯਾਤਰਾ ਵਿੱਚ ਸਾਰਿਆਂ ਨੂੰ ਰਾਮਨੌਮੀ ਦੇ ਉਤਸਵ ਵਿੱਚ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
लेकिन उनका जैसे जैसे इंसान ऊपर उठता है ना, उसका ईगो का लेवल भी ऊपर उठता है। भगवान ने काम, क्रोध, लोभ, मोह, अहंकार, ये पांच कहा कि इसमें इनको विकार कहते हैं हम लोग, कहते हैं ना, ये पांच चोर जो हैं हमारे दिन रात। लोभ सबको ही होता है भाई, अब लोभ नहीं होगा तो घर में सोए रहो सारा दिन, पैसे नहीं कमाओगे, मेहनत नहीं करोगे, लोभ भी तो होता ही है।
तो पॉजिटिव है। यदि क्रोध किसी की रक्षा करने के लिए हो रहा है, गौ की रक्षा करने, किसी अबला की रक्षा करने के लिए, तो वो क्रोध बहुत अच्छा है। बच्चों को संस्कार देने के लिए यदि माँ क्रोध कर रही है तो वो विकार नहीं है।